ਪਿੰਡ ਕੋਟ ਬੁੱਢਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਕੋਟ ਬੁੱਢਾ ਵਿਖੇ ਅੱਜ ਦਿਨ ਐਤਵਾਰ ਚਾਰ ਵਜੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜ਼ੋਨ ਸੰਤ ਖਾਲਸਾ ਜੀ ਦੀ ਮੀਟਿੰਗ ਜ਼ੋਨ ਪ੍ਰਧਾਨ ਗੁਰਬੀਰ ਸਿੰਘ ਅਤੇ ਰਣਜੀਤ ਸਿੰਘ ਵਿਰਕ, ਗੁਰਭੇਜ ਸਿੰਘ ਕੋਟ ਬੁੱਢਾ, ਸੁਖਦੇਵ ਸਿੰਘ ਸੀਤੋ ਦੀ ਯੋਗ ਅਗਵਾਈ ਹੇਠ ਹੋਈ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ ਕਿਸਾਨ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਮੀਟਿੰਗ ਵਿੱਚ ਅਚੇਚੇ ਤੌਰ ਤੇ ਪਹੁੰਚੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਅਤੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਨੇ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਦਿੱਲੀ ਦੀ ਕੇਂਦਰ ਸਰਕਾਰ ਵੱਲੋਂ ਵਿਸ਼ਵ ਕੈਂਟਰੀ ਦੇ ਨਾਲ ਰਲ ਕੇ ਸਾਮਰਾਜਾਂ ਦੇ ਘਰਾਣੇ ਭਰਨ ਲਈ ਬਿਨਾਂ ਟੈਕਸ ਬਾਹਰਲੇ ਦੇਸ਼ਾਂ ਵਿੱਚੋਂ ਸਸਤੇ ਰੇਟਾਂ ਤੇ ਚੀਜ਼ਾਂ ਮੰਗਾਈਆਂ ਜਾ ਰਹੀਆਂ ਹਨ, ਜਿਸ ਕਾਰਨ ਪੰਜਾਬ ਸੂਬੇ ਵਿੱਚ ਉਪਜਾਊ ਚੀਜ਼ਾਂ ਵਿੱਚ ਭਾਰੀ ਗਿਰਾਵਟ ਆਵੇਗੀ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਐਮਐਸਪੀ ਗਰੰਟੀ ਅਤੇ ਚਿੱਪ ਵਾਲੇ ਮੀਟਰ ਅਤੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਵਾਉਣ ਅਤੇ ਕਈ ਹੋਰ ਵੀ ਐਸੀਆਂ ਕਈ ਮੰਗਾਂ ਹਨ, ਜਿਨ੍ਹਾਂ ਨੂੰ ਮਨਾਉਣ ਲਈ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਿੱਲੀ ਵੱਲੋਂ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਕੂਚ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸੇ ਤਹਿਤ ਹੀ ਪਿੰਡ-ਪਿੰਡ ਉਹਨਾਂ ਵੱਲੋਂ ਮੀਟਿੰਗਾਂ ਕਰਕੇ ਕਿਸਾਨਾਂ ਨੂੰ ਲਾਭਵੰਦ ਕੀਤਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਇਹ ਕਾਨੂੰਨ ਜੋ ਮੰਨੇ ਨਹੀਂ ਜਾ ਰਹੇ, ਇਸ ਨੂੰ ਮਨਵਾਉਣ ਲਈ ਵੱਡੇ ਪੱਧਰ ਤੇ ਕਿਸਾਨ ਦਿੱਲੀ ਵੱਲ ਨੂੰ ਪਹੁੰਚਣ, ਜਿਸ ਵਿੱਚ ਪਿੰਡ ਕੋਟ ਬੁੱਢਾ ਤੇ ਨਾਲ ਲੱਗਦੇ ਪਿੰਡਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਵੱਡੇ ਪੱਧਰ ਤੇ ਦਿੱਲੀ ਵੱਲ ਨੂੰ ਕੂਚ ਕਰਨਗੇ। ਇਸ ਉਪਰੰਤ ਗੱਲਬਾਤ ਕਰਦੇ ਹੋਏ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਕਿਹਾ ਕਿ ਤੇਰਾਂ ਫਰਵਰੀ ਵਾਲੇ ਦਿਨ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਵੇਗਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸੁਖਦੇਵ ਸਿੰਘ, ਅਨੋਖ ਸਿੰਘ ਸੀਤੋਮਾਈ ਝੁੱਗੀਆਂ, ਪ੍ਰਧਾਨ ਸੁਖਵਿੰਦਰ ਸਿੰਘ, ਗੁਰਭਿੰਦਰ ਸਿੰਘ, ਪ੍ਰਗਟ ਸਿੰਘ, ਸੁਖਵਿੰਦਰ ਸਿੰਘ, ਗੁਰਸਾਹਿਬ ਸਿੰਘ, ਨਿਰਮਲ ਸਿੰਘ ਝੁੱਗੀਆਂ, ਪੀਰ ਬਖਸ਼ ਅਤੇ ਅਰੂੜ ਸਿੰਘ, ਮੁਖਤਿਆਰ ਸਿੰਘ, ਵਰਪਾਲ ਸਿੰਘ, ਨਿਸ਼ਾਨ ਸਿੰਘ, ਲਵਪ੍ਰੀਤ ਸਿੰਘ, ਬਲਰਾਜ ਸਿੰਘ, ਦਲੇਰ ਸਿੰਘ ਗਦਾਈਕੇ, ਹਰਪਾਲ ਸਿੰਘ, ਸਤਨਾਮ ਸਿੰਘ, ਬਲਜਿੰਦਰ ਸਿੰਘ, ਹਰਪਾਲ ਸਿੰਘ, ਸੁਖਵਿੰਦਰ ਸਿੰਘ, ਮੇਜਰ ਸਿੰਘ, ਗੁਰਨਾਮ ਸਿੰਘ, ਹਰਪਾਲ ਸਿੰਘ, ਪਿਆਰਾ ਸਿੰਘ, ਸੁਰਜੀਤ ਸਿੰਘ, ਬੋਹੜ ਸਿੰਘ, ਤਰਸੇਮ ਸਿੰਘ, ਸਾਹਿਬ ਸਿੰਘ, ਕੁਲਵੰਤ ਸਿੰਘ ਅਤੇ ਹਰਦੇਵ ਸਿੰਘ, ਗੁਰਭੇਜ ਸਿੰਘ, ਰਣਜੀਤ ਸਿੰਘ, ਪ੍ਰਗਟ ਸਿੰਘ, ਅਵਤਾਰ ਸਿੰਘ, ਰੇਸ਼ਮ ਸਿੰਘ, ਤਰਸੇਮ ਸਿੰਘ, ਹਰਪ੍ਰੀਤ ਸਿੰਘ, ਸੱਜਣ ਸਿੰਘ, ਰਾਜ ਸਿੰਘ, ਤਰਲੋਕ ਸਿੰਘ, ਪ੍ਰੇਮ ਸਿੰਘ, ਸੱਜਣ ਸਿੰਘ, ਆਕਾਸ਼ਦੀਪ ਸਿੰਘ, ਮੋਨੂ ਕੋਟਬੁੱਢਾ, ਮੁਖਵਿੰਦਰ ਸਿੰਘ, ਸ਼ਹੀਦ ਨਰਵੈਲ ਸਿੰਘ ਅਤੇ ਗੁਰਬਚਨ ਸਿੰਘ, ਸੁਖਚੈਨ ਸਿੰਘ ਜੱਲੋਕੇ ਆਦਿ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਅੱਜ ਨਗਰ ਕੋਟ ਬੁੱਢਾ ਧੰਨ ਧੰਨ ਬਾਬੇ ਸ਼ਹੀਦਾਂ ਦੇ ਸਥਾਨਾਂ ਤੇ ਧੰਨ ਧੰਨ ਬਾਬਾ ਸੰਤ ਖਾਲਸਾ ਦੇ ਜ਼ੋਨ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਜਿੰਨੇ ਵੀ ਲੀਡਰ ਸਾਹਿਬਾਨ ਪੁੱਜੇ ਆ ਔਰ ਅੱਜ ਦਿੱਲੀ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰੋ ਦੇ ਏਜੰਡੇ ਤੇ ਇਹ ਮੀਟਿੰਗ ਕੀਤੀ ਗਈ ਆ, ਜਿਹਦੇ 'ਚ ਵੱਡੇ ਪੱਧਰ ਤੇ ਧੰਨ ਧੰਨ ਬਾਬਾ ਸੰਤ ਖਾਲਸਾ ਜ਼ੋਨ ਦੇ ਲੀਡਰਾਂ ਨੇ ਇਹ ਵਿਸ਼ਵਾਸ ਦਿਵਾਇਆ ਗੈਰ ਰਾਜਨੀਤਿਕ ਮੋਰਚੇ ਨੂੰ, ਸਾਰੇ ਭਾਰਤ ਨੂੰ, ਕਿ ਵੱਡੇ ਪੱਧਰ ਤੇ ਜਿਹੜਾ ਇੰਪੋਰਟ ਡਿਊਟੀ ਆ, ਸਿੱਧੇ ਰੂਪ 'ਚ ਪੰਜਾਬੀ ਦੇ ਵਿੱਚ ਕਿ ਜਿਹੜੀ ਬਾਕੀ ਵਿਸ਼ਵ ਦੀਆਂ ਕੰਟਰੀਆਂ ਦੇ ਨਾਲ ਮੋਦੀ ਸਰਕਾਰ ਨੇ ਸਾਮਰਾਜਾਂ ਦੇ ਘਰਾਣਿਆਂ ਦਾ ਘਰ ਭਰਨ ਵਾਸਤੇ ਔਰ ਬਿਨਾਂ ਟੈਕਸ ਬਾਹਰੋਂ ਵਸਤੂਆਂ ਮੰਗਾਉਣੀਆਂ, ਜਿਵੇਂ ਦੁੱਧ ਆ, ਪੋਲਟਰੀ ਫਾਰਮ ਆ, ਚੀਨੀ ਆ, ਚੌਲ, ਕਣਕ ਆਦਿ ਜੋ ਵੀ ਉੱਥੋਂ ਮੰਗਾਉਣਾ ਸ਼ੁਰੂ ਕਰ ਲਿਆ, ਕਿ ਜਿਹਦੇ ਵਿੱਚ ਇਹ ਕਣਕ ਨੂੰ ਹੀ ਮੰਨ ਲਓ ਜੇ ਪ੍ਰਤੀ ਕੁਆਂਟਲ ਦੇ ਮਗਰ ਸੱਤ ਸੌ ਤੋਂ ਅੱਠ ਸੌ ਰੁਪਈਏ ਤੱਕ ਘਾਟਾ ਪਊਗਾ। ਔਰ ਉਹਦੇ ਨਾਲ ਨਾਲ ਖਰੀਦ ਗਰੰਟੀ ਕਾਨੂੰਨ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਬਿਜਲੀ ਸੋਧ ਬਿੱਲ ਔਰ ਭਾਰਤ ਮਾਲਾ ਜਾਂ ਭੂਮੀ ਗ੍ਰਹਿਣ ਜਿਹੜਾ ਜ਼ਬਰਦਸਤ ਲੋਕਾਂ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ, ਹੋਰ ਬਾਕੀ ਭਾਰਤ ਦੇ ਮਸਲੇ ਲਖੀਮਪੁਰ ਖੀਰੀ ਆਦਿ ਜੋ ਕਿਸਾਨਾਂ ਦੇ ਪਰਚੇ ਦਰਜ ਆ, ਔਰ ਇਹਨਾਂ ਏਜੰਡਿਆਂ ਤੇ ਵੱਡੇ ਪੱਧਰ ਤੇ ਮੇਜਰ ਪੁਆਇੰਟ ਜਿਹੜਾ ਵਿਸ਼ਵ ਦੀਆਂ ਕੰਟਰੀਆਂ ਦੇ ਨਾਲ ਮੋਦੀ ਸਰਕਾਰ ਨੇ ਸਾਮਰਾਜਾਂ ਦੇ ਘਰਾਣਿਆਂ ਨੂੰ ਵੱਡਾ ਕਰਨ ਵਾਸਤੇ ਔਰ ਭਾਰਤ ਦੀ ਪਿੱਠ 'ਚ ਖੰਜਰ ਠੋਕਿਆ ਵਾ। ਔਰ ਇਸ ਏਜੰਡੇ ਤੇ ਤੇਰਾਂ ਫਰਵਰੀ ਨੂੰ ਵੱਡੇ ਪੱਧਰ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ ਔਰ ਉੱਤਰੀ ਭਾਰਤ ਦੀਆਂ ਏਜੰਸੀ ਆਪਣਾ ਜਥੇਬੰਦੀਆਂ ਵੱਲੋਂ ਇਹ ਸੰਘਰਸ਼ ਔਰ ਅੰਦੋਲਨ ਦਾ ਬਿਗਲ ਵਜਾ ਦਿੱਤਾ ਵਾ ਔਰ ਅੱਜ ਵੱਡੇ ਪੱਧਰ ਤੇ ਇੱਥੇ ਮੀਟਿੰਗ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।